ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆ ਕਣਕ ਦੇ ਵਿੱਚ ਸੁੰਡੀ ਵਾਲੀ ਸਪਰੇਅ ਦੀ, ਜਾਂ ਵੀ ਕਈ ਵਾਰੀ ਆਪਣੀ ਕਣਕ ਦੇ ਵਿੱਚ ਆਪਾਂ ਨੂੰ ਨਾ ਕੋਈ ਇਹੋ ਜਿਹੇ ਛਿੱਟੇ ਦਿਖ ਜਾਂਦੇ ਆ ਜਿਹਦੇ ਕਰਕੇ ਆਪਾਂ ਨਾ ਵੀ ਸਪਰੇਅ 'ਤੇ ਸਪਰੇਅ ਕਰੀ ਜਾਂਦੇ ਹਾਂ, ਵੀ ਉਹਦਾ ਜਿਹੜਾ ਆਪਣਾ ਤਜਰਬਾ ਵੀ ਕਿੰਨਾ ਕੁ ਨੁਕਸਾਨ ਹੋ ਜਾਂਦਾ ਕਣਕ ਦਾ ਜੇ ਆਪਾਂ ਨੂੰ ਉਹੋ ਜਿਹੇ ਛਿੱਟੇ ਮਿਲਦੇ ਆ ਕਣਕ 'ਚ, ਵੀ ਆਪਣੀ ਕਣਕ ਦਾ ਕਿੰਨਾ ਕੁ ਨੁਕਸਾਨ ਹੋ ਜਾਂਦਾ। ਅਤੇ ਉਹਦੇ ਬਾਰੇ ਅੱਜ ਆਪਾਂ ਕਰਨੀ ਆ ਗੱਲਬਾਤ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਲਓ ਵੀ ਅੱਜ ਦੀ ਵੀਡੀਓ ਜਿਹੜੀ ਅੱਜ ਦੀ ਵੀਡੀਓ ਹੈਗੀ ਹੈ, ਕਣਕ ਦੇ ਵਿੱਚ ਕਈ ਵਾਰੀ ਨਾ ਆਪਾਂ ਨੂੰ ਸੁੱਕੇ ਛਿੱਟੇ ਮਿਲਦੇ ਆ। ਤੁਸੀਂ ਵੀਡੀਓ ਦੇ ਵਿੱਚ ਅੱਗੇ ਵੇਖਿਓ ਵੀ ਆਪਾਂ ਨੂੰ ਨਾ ਜਿਵੇਂ ਚਿੱਟੇ ਛਿੱਟੇ ਹੋ ਗਏ, ਸੁੱਕ ਜੇ ਗਏ, ਅਤੇ ਐਂ ਲੱਗਦਾ ਆਪਾਂ ਨੂੰ ਯਾਰ ਵੀ ਇਹ ਕਿਹੜੀ ਬਿਮਾਰੀ ਪੈ ਗਈ ਹੁਣ, ਵੀ ਇਹਨੂੰ ਕਣਕ ਦੇ ਛਿੱਟੇ ਸੁੱਕਣ ਲੱਗ ਗਏ, ਵੀ ਕਣਕ ਦੀ ਤਾਂ ਦਫਾ ਪੱਟੀ ਜਾਊ ਜਾਂ ਕਣਕ ਦਾ ਝਾੜ ਨਹੀਂ ਦੇਣਾ। ਅਤੇ ਉਹ ਜੇ ਤਾਂ ਐਂ ਜਿਵੇਂ ਮੈਂ ਹੁਣ ਆਹ ਵੀਡੀਓ ਜਿਹੜੀ ਵੀਡੀਓ 'ਚ ਤੁਸੀਂ ਵੇਖੀ ਜਾਂਦੇ ਆ, ਜੇ ਤਾਂ ਐਂ ਆਪਾਂ ਨੂੰ ਛਿੱਟੇ ਦਿਖਦੇ ਆ ਚਿੱਟੇ, ਵੀ ਕੋਈ ਟਾਵਾਂ ਛਿੱਟਾ ਦਿਖਦਾ, ਜਿਵੇਂ ਮੰਨ ਕੇ ਚੱਲੋ ਕਿੱਲੇ ਦੇ ਵਿੱਚ ਜੇ ਆਪਾਂ ਨੂੰ ਪੰਦਰਾਂ ਵੀਹ ਛਿੱਟੇ ਇਹੋ ਜਿਹੇ ਦਿਖਦੇ ਵੀ ਹੈ, ਤਾਂ ਉਹਦੇ ਨਾਲ ਕੋਈ ਐਂ ਨਹੀਂ ਹੁੰਦਾ ਵੀ ਝਾੜ ਘੱਟ ਜੂਗਾ, ਵੀ ਕਣਕ ਦਾ ਝਾੜ ਜਮਾਂ ਹੀ ਮਰ ਜੂਗਾ, ਵੀ ਗਈ ਕਣਕ ਤਾਂ। ਇਹ ਨਾ ਜਿਹੜੇ ਛਿੱਟੇ ਮੈਂ ਅੱਜ ਤੁਹਾਨੂੰ ਇਹ ਵਿਖਾਉਣਾ ਛਿੱਟਾ ਖਿੱਚ ਕੇ, ਇਹ ਕੋਈ ਐਂ ਆਮ ਸੁੰਡੀ ਦਾ ਅਟੈਕ ਨਹੀਂ ਹੁੰਦਾ, ਇਹ ਕੋਈ ਕਿਤੇ ਕਿਤੇ ਕੋਈ ਹੁੰਦਾ, ਜਿਵੇਂ ਆਪਣੇ ਗੋਭ ਦੀ ਸੁੰਡੀ ਹੁੰਦੀ ਹੈ। ਇਹ ਨਾ ਗੋਭ ਕੋਲੋਂ ਟੁੱਕਿਆ ਹੋਇਆ ਅਤੇ ਉਹ ਮੁੜ ਕੇ ਛਿੱਟਾ ਨਾ ਜਿਹੜਾ ਸੁੱਕ ਜਾਂਦਾ ਅਤੇ ਆਪਾਂ ਨੂੰ ਐਂ ਲੱਗਦਾ ਵੀ ਕੋਈ ਝੁਲਸ ਰੋਗ। ਕਈ ਤਾਂ ਮੇਰੇ ਭਰਾ ਇਹੋ ਜਿਹੇ ਵੀ ਆ ਜਿਹੜੇ ਕਹਿੰਦੇ ਯਾਰ ਝੁਲਸ ਰੋਗ ਪੈ ਗਿਆ, ਕਣਕ ਦੇ ਛਿੱਟੇ ਸੁੱਕਣ ਲੱਗ ਗਏ, ਜਾਂ ਐਂ ਹੋ ਗਿਆ, ਪਤਾ ਨਹੀਂ ਕਿਹੜੀ ਸੁੰਡੀ ਪੈ ਗਈ। ਅਤੇ ਉਹਦੇ ਨਾਲ ਕੋਈ ਝਾੜ 'ਤੇ ਅਸਰ ਨਹੀਂ ਪੈਂਦਾ ਹੁੰਦਾ। ਜੇ ਮੰਨ ਕੇ ਚੱਲੋ ਤੁਸੀਂ ਆਪਣੇ ਕਿੱਲੇ 'ਚੋਂ ਪੰਦਰਾਂ ਵੀਹ ਬੂਟੇ ਜੇ ਹੋਏ ਵੀ, ਯਾਨੀ ਕਿ ਛਿੱਟੇ ਹੋਏ ਚਿੱਟੇ, ਅਤੇ ਉਹਦੇ ਨਾਲ ਕਿੰਨਾ ਕੁ ਕਣਕ ਦੇ ਦਾਣੇ ਬਣ ਜਾਣਗੇ। ਅਤੇ ਕਈ ਵਾਰੀ ਆਪਾਂ ਹੰਬਲੇ 'ਚ ਪਏ ਫਿਰਨਾ ਸਪਰੇਅ 'ਤੇ ਸਪਰੇਅ, ਵੀ ਆਹ ਵੀ ਕਰ ਦਈਏ, ਆਹ ਸਪਰੇਅ ਕਰ ਦਈਏ, ਇਹਦੇ ਨਾਲ ਨਹੀਂ ਮਰਦੀ, ਇਹਦੇ ਨਾਲ ਮਰੂਗੀ। ਉਹਦੇ ਨਾਲ ਕੋਈ ਐਡਾ ਨੁਕਸਾਨ ਨਹੀਂ ਹੁੰਦਾ ਹੁੰਦਾ ਜੇ ਆਪਾਂ ਨੂੰ ਪੰਦਰਾਂ ਵੀਹ ਚਿੱਟੇ ਆਪਣੇ ਚਿੱਟੇ ਜੇ ਇੱਕ ਕਿੱਲੇ 'ਚ ਦਿਖਦੇ ਆ ਤਾਂ। ਆਹ ਆਪਣੇ ਹੈਗੇ ਆ, ਤੁਸੀਂ ਵੇਖ ਲਓ ਵੀ ਕਿੱਲੇ 'ਚ ਪੰਜ ਚਾਰ ਹੀ ਹੋਣਗੇ। ਅਤੇ ਇਹ ਜੇ ਆਪਾਂ ਨੂੰ ਐਂ ਹੁੰਦਾ ਵੀ ਇਹ ਵੀ ਪਤਾ ਨਹੀਂ ਹੁਣ ਕੀ ਬਣੂਗਾ ਕਣਕ ਦਾ, ਅਤੇ ਇਹਦੇ ਨਾਲ ਨਹੀਂ ਕੁਛ ਹੁੰਦਾ ਝਾੜ ਘਟਦਾ ਜੇ ਦਸ ਪੰਦਰਾਂ ਜਾਂ ਪੰਜ ਸੱਤ ਛਿੱਟੇ ਆਪਾਂ ਨੂੰ ਇੱਕ ਕਿੱਲੇ 'ਚ ਮਿਲ ਜਾਂਦੇ ਆ। ਹਾਂ, ਜਿਹੜਾ ਪਰਮਾਤਮਾ ਨੇ ਦੇਣਾ ਉਹ ਮਿਲਣਾ ਉਹੀ ਆਪਾਂ ਨੂੰ, ਨਾ ਤਾਂ ਆਪਾਂ ਵੱਧ ਲੈ ਸਕਦੇ ਹਾਂ ਅਤੇ ਨਾ ਹੀ ਆਪਾਂ ਨੂੰ ਉਹ ਘੱਟ ਦੇਵੇ ਜਿੰਨਾ ਦੇਣਾ।
ਅਤੇ ਇਹ ਛਿੱਟੇ ਤਾਂ ਫਿਰ ਹੋ ਹੀ ਜਾਂਦੇ ਆ ਵੀ ਕੋਈ ਟਾਵਾਂ ਛਿੱਟਾ ਜਿਵੇਂ ਸੁੰਡੀ ਨੇ ਹੁਣ ਟੁੱਕਤਾ ਗੋਭ ਕੋਲੋਂ, ਉਹ ਸੁੱਕ ਜਾਂਦਾ ਅਤੇ ਆਪਾਂ ਨੂੰ ਐਂ ਹੁੰਦਾ ਯਾਰ ਵੀ ਹੁਣ ਪਤਾ ਨਹੀਂ ਕੀ ਕੀ ਹੋ ਗਿਆ ਕਣਕ ਨੂੰ ਅਤੇ ਕਿਉਂ ਇਹ ਸੁੱਕੀ ਜਾਂਦੇ ਆ। ਕਈ ਵਾਰੀ ਨਾ ਆਪਾਂ ਹੰਭਲੇ 'ਚ ਪਏ ਫਿਰ ਸਪਰੇਆਂ ਕਰੀ ਆਉਂਦੇ ਹਾਂ। ਸਪਰੇਆਂ ਦਾ ਫਿਰ ਐਂ ਆ, ਜਿਹੜਾ ਛਿੱਟਾ ਟੁੱਕਤਾ ਉਹ ਤਾਂ ਸੁੱਕਣਾ ਸੁੱਕਣਾ ਹੀ ਹੈ ਅਤੇ ਹੋਰ ਕੋਈ ਹੁੰਦਾ ਨਹੀਂ ਛੇਤੀ ਕਿਤੇ। ਇਹ ਕੋਈ ਟਾਵੇਂ ਟਾਵੇਂ ਛਿੱਟੇ ਹੁੰਦੇ ਆ ਕੋਈ, ਅਤੇ ਉਸੇ ਹੀ ਬੂਝੇ ਦੇ ਵਿੱਚ ਤੁਸੀਂ ਵੇਖ ਲਿਓ ਹੋਰ ਛਿੱਟੇ ਸਾਰੇ ਕਾਇਮ ਹੋਣਗੇ ਅਤੇ ਉਹ ਇੱਕ ਅੱਧਾ ਜਿਹੜਾ ਟੁੱਕਿਆ ਉਹੀ ਸੁੱਕਾ ਹੋਊਗਾ। ਅਤੇ ਵੀਡੀਓ ਬਣਾਉਣ ਦਾ ਜਿਹੜਾ ਮੇਨ ਮਕਸਦ ਇਹੀ ਸੀਗਾ ਵੀ ਆਪਾਂ ਨਾ ਕੋਈ ਛਿੱਟਾ ਜੇ ਸੁੱਕਿਆ ਦਿਖ ਜਾਂਦਾ ਵੀ ਐਂ ਨਾ ਕਰੀਏ ਵੀ ਦਵਾ ਦਵ ਕੇਰਾਂ ਚੱਲ ਪਈਏ, ਪਹਿਲਾਂ ਆਪਾਂ ਉਹਨੂੰ ਵੇਖੀਏ, ਖਿੱਚ ਕੇ ਵੇਖੀਏ ਵੀ ਇਹ 'ਚ ਨੁਕਸ ਕੀ ਹੈ। ਜੇ ਮੰਨ ਲਓ ਇੱਕ ਛਿੱਟੇ ਨੂੰ ਗੋਭ ਦੀ ਸੁੰਡੀ ਨੇ ਟੁੱਕਿਆ ਹੈ ਤਾਂ ਉਹਨੇ ਤਾਂ ਸੁੱਕਣਾ ਹੀ ਸੁੱਕਣਾ ਹੈ, ਵੀ ਹੋ ਜ਼ਿਆਦਾ ਨਾ ਹੋਣ, ਵੀ ਮੰਨ ਲਓ ਵੀ ਦੌਗੀਆਂ ਪਈ ਜਾਂਦੀ ਹੋਵੇ ਫਿਰ ਆਪਣਾ ਨੁਕਸਾਨ ਹੈ। ਕੋਈ ਟਾਵਾਂ ਕਿਤੇ ਦੀਂਦਾ ਤਾਂ ਉਹਦਾ ਕੋਈ ਨੁਕਸਾਨ ਨਹੀਂ ਅਤੇ ਕੋਈ ਐਡਾ ਝਾੜ 'ਤੇ ਅਸਰ ਨਹੀਂ ਪੈਂਦਾ। ਬਾਕੀ ਜਿਹੜਾ ਪਰਮਾਤਮਾ ਨੇ ਲਿਖਿਆ ਉਹ ਮਿਲ ਹੀ ਜਾਣਾ। ਅਤੇ ਐਵੇਂ ਘਬਰਾ ਜਾ ਕੇ ਕੋਈ ਬਾਹਲੀਆਂ ਸਪਰੇਆਂ ਕਰਨ ਦੀ ਲੋੜ ਨਹੀਂ। ਅਤੇ ਕਈ ਭਰਾ ਤਾਂ ਸੁੰਡੀ ਵਾਲੀ ਸਪਰੇਅ ਵੀ ਕਰਦੇ ਆ, ਅਤੇ ਆਪਾਂ ਕਦੇ ਵੀ ਸੁੰਡੀ ਵਾਲੀ ਸਪਰੇਅ ਕਣਕ 'ਤੇ ਨਹੀਂ ਪਾਈ, ਸਿਰਫ ਫੰਗੀਸਾਈਡ ਅਤੇ ਤੇਲੇ ਵਾਲੀ, ਤੇਲੇ ਵਾਸਤੇ ਕੋਈ ਵੀ ਕਰ ਲਓ, ਅਤੇ ਆਹੀ ਦੋ ਸਪਰੇਆਂ ਆਪਾਂ ਕਰਦੇ ਹੁੰਦੇ ਹਾਂ। ਹੋਰ ਆਪਾਂ ਕੋਈ ਸੁੰਡੀ ਵਾਲੀ ਸਪਰੇਅ ਨਹੀਂ ਕੀਤੀ ਕਦੇ ਅਤੇ ਕੋਈ ਹੋਰ ਤਾਕਤ ਵਾਲੀ ਸਪਰੇਅ ਨਹੀਂ ਕੀਤੀ ਕਣਕ 'ਤੇ। ਕਣਕ ਦੀ ਗੱਲ ਕਰਦੇ ਹਾਂ ਆਪਾਂ, ਅਤੇ ਕਣਕ ਦੇ ਛਿੱਟੇ ਜਿਹੜੇ ਬਹੁਤ ਵਧੀਆ ਵਧੀਆ ਪਕਾ ਹੈ, ਦਾਣੇ ਬਣ ਬਣ ਚੱਲੇ ਅਤੇ ਕੋਈ ਐਂ ਨਹੀਂ ਗੇ ਵੀ ਫੋਕੇ ਜਿਹੇ ਛਿੱਟੇ ਆ ਜਾਂ ਨਿੱਕੇ ਨਿੱਕੇ ਜਿਹੇ ਜਾਂ ਮੁਰਝਾਏ ਜਿਹੇ, ਪੂਰੇ ਕਾਇਮ ਆ, ਪਰਮਾਤਮਾ ਦੀ ਕਿਰਪਾ। ਚਲੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।